ਸਤਿ ਸ੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਹੈ? ਤੇ ਆਪਾਂ ਅੱਜ ਮੋਟਰ ਤੇ ਵਜਾ ਰਹੇ ਆ ਪੁਰਾਣਾ ਰਿਕਾਰਡ ਆ, ਪੁਰਾਣੀ ਕੈਸਟਾਂ ਤੇ ਹਵੇਲੀ ਆਪਣੀ। ਆਹ ਹਵੇਲੀ ਦੇ ਵਿੱਚ ਪੁਰਾਣਾ ਸੱਭਿਆਚਾਰ ਸਮਾਨ ਸਾਰਾ ਪਿਆ। ਇਹਦੇ ਵਿੱਚ ਗੱਡੇ ਤਾਂਗੇ ਤੇ ਕਿੱਦਾਂ ਤੇ ਗਾਣੇ ਵੱਜ ਰਹੇ ਆ ਬਾਈ। ਘੱਗਰੇ ਦੀ ਵੇ ਲਾਉਣ ਭਿੱਜ ਗਈ ਹੈ, ਗਾਣਾ ਚੱਲ ਰਿਹਾ ਬਾਈ। ਇੱਥੇ ਗੱਡਾ, ਤਾਂਗਾ, ਠੋਕਰ, ਤਵੀਆਂ ਬਾਈ ਤੇ ਹੈਰੋਂ ਖੜੀਆਂ ਉਰੇ ਆਪਣੀ। ਆ ਹੈਰੋਂ ਨਾਲ ਬੰਨ੍ਹਦੇ ਤੇ ਪਹਿਲਾਂ। ਇੱਕ ਹੈਰੋਂ ਆਹ ਖੜੀ ਹੈ, ਇੱਕ ਹੈਰੋਂ ਉਹ ਖੜੀ ਹੈ। ਤਵੀਆਂ, ਠੋਕਰ, ਠੋਕਰ ਹੋ ਗਈ, ਸਕੂਟਰ ਹੋ ਗਿਆ, ਦੋਜੀ ਦਾ ਮੋਟਰਸਾਈਕਲ। ਖੇਤਾਂ ਦੇ ਵਿੱਚ ਆ ਬਾਈ, ਪਿੰਡ ਤੋਂ ਦੂਰ। ਲਾਉਣ ਭਿੱਜ ਗਈ ਘੱਗਰੇ ਦੀ ਵੀ, ਲਾਉਣ ਭਿੱਜ ਗਈ। ਟੋਕੇ ਵਾਲੀ ਮਸ਼ੀਨ ਬਾਈ। ਆਹ ਰਿਕਾਰਡ ਹੈ ਬਾਈ, ਸਾਰੇ ਕੈਸਟਾਂ ਪਈਆਂ। ਤੇ ਹੁਣ ਗਾਣਾ ਚੱਲੂਗਾ ਅਗਲਾ, ਚੇਂਜ ਹੋਊਗਾ, ਦੇਖੋ ਕਿਹੜਾ ਚੱਲੂਗਾ ਹੁਣ। ਇਹ ਚੱਲੂਗਾ ਹਾਲ ਫੱਕਰ ਦਾ, ਹਾਲ ਫੱਕਰ ਦਾ ਗਾਣਾ ਚੱਲੂਗਾ ਬਾਈ। ਕਿੱਦਾਂ ਦੇ ਲੱਗਿਆ ਬਾਈ? ਚੈਨਲ ਨਾਲ ਜੁੜਿਓ। ਇਹ 'ਚ ਆਪਣਾ ਪੁਰਾਣਾ ਸਮਾਨ, ਪੁਰਾਣੀ ਫਿਟਿੰਗ ਸਾਰੀ। ਪੁਰਾਣਾ ਜੁਗਾੜ, ਪੁਰਾਣੇ ਰੇਡੂਏ, ਪ੍ਰੀ ਵੈਡਿੰਗ ਫੋਟੋ ਸ਼ੂਟ, ਕਿਸੇ ਨੇ ਗਾਣਾ ਸ਼ੂਟ ਕਰਨਾ, ਕੋਈ ਵੀ ਪ੍ਰੀ ਵੈਡਿੰਗ ਕਰਾਣੀ, ਫੋਟੋ ਸ਼ੂਟ ਕਰਨਾ ਹੋਵੇ ਬਾਈ, ਕਰਿਓ ਸੰਪਰਕ। ਬਾਕੀ ਕਿੱਦਾਂ ਲੱਗ ਰਹੀ ਆ ਵੀਡੀਓ ਬਾਈ? ਆ ਚੁੱਲ੍ਹਾ ਓਟਾ ਹੋ ਗਿਆ ਆਪਣਾ ਖੇਤਾਂ ਦੇ ਵਿੱਚ। ਵੀਡੀਓ ਬਣ ਨਹੀਂ ਰਹੀ ਹੈ ਨਾ, ਲਾਈਵ ਬਣ ਰਹੀ, ਲਾਈਵ ਸਿੱਧੀ ਵੀਡੀਓ ਬਾਈ। ਬਾਕੀ ਦੱਸਿਓ ਬਾਈ ਕਿੱਦਾਂ ਦੀ ਆ। ਬਾਕੀ ਆ ਮੋਰਨੀ ਹੋ ਗਈ ਇੱਧਰ, ਮੰਜੇ ਬਿਸਤਰੇ। ਬਾਕੀ ਜੁੜੋ ਚੈਨਲ ਗੈਲ ਆਪਣੇ ਗੈਲ ਵੱਧ ਤੇ ਵੱਧ।